ਤੂੰ ਪਾ ਚਾ ਕੇ ਬਿਰਗੋ ਵਾੜ ਕਰ ਦੇਣਾ ਸਾਡਾ ਦਫ਼ਤਰ ਹੈਗਾ ਉਸੇ ਆ ਗੱਲ ਕਰ ਦਫ਼ਤਰ ਕੋਈ ਚੰਗੀ ਤਰ੍ਹਾਂ ਕਰਾਂ ਕੋਈ ਚੱਕਰ ਨਹੀਂ ਆ ਧਮਕੀ ਨਾ ਦਿਓ ਮੈਂ ਇਹ ਵੀ ਪਾ ਦੇਣੀ ਹੈ ਤੂੰ ਪਾ ਚਾ ਕੇ ਬਿਰਗੋ ਵਾੜ ਕਰ ਦੇਣਾ ਤੁਹਾਨੂੰ ਦੱਸਿਆ ਕਰ ਵੀ ਹੁੰਦੀ ਤੁਸੀਂ ਜਿਹੜਾ ਮਰਜ਼ੀ ਕਰ ਲਓ ਯਾਰ ਤੁਹਾਨੂੰ ਰੋਕਿਆ ਕਿਸੇ ਨੇ ਛੋਟੀ ਸਰਕਾਰ ਆ ਜੋ ਮਰਜ਼ੀ ਕਰੋ ਕੋਈ ਨਹੀਂ ਕੋਈ ਨਹੀਂ ਭੈਣ ਕਾਲਾ ਕੁੱਤਾ ਤੂੰ ਭੈਣ ਪਾਈ ਤੂੰ ਪਹਿਲਾਂ ਪੋਸਟੀ ਕਰਦਾ ਫਿਰ ਕਿਰੋਂ ਉਹਦੇ ਸਮਰਥਕੀ ਗਾਲਾਂ ਕੱਢਦੇ ਆ ਤਾਂ ਹੋ ਸਕਦਾ ਤੁਹਾਡਾ ਲੀਡਰ ਵੀ ਇਹੋ ਜਿਹਾ ਹੋਊ ਵੀ ਮੇਰੇ ਕੋਲ ਤਾਂ ਰਿਕਾਰਡ ਪਿਆ ਕਿ ਮੈਨੂੰ ਨੇ ਆਪ ਫੋਨ ਲਾ ਕੇ ਕਿਹਾ ਕਿ ਭਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਇਹਦੀ ਜਿਹੜੀ ਮਰਜ਼ੀ ਭੈਣ ਨਾਲ ਹੋ ਯਾਰ ਹੋਰ ਦਾ ਅਮਰਾ ਜਲਾ ਮਹਾ ਕੌਣ ਹੈ ਜੋਦਾ ਬੋਲਦਾ ਜੋਦਾ ਮਹਰਾਜ ਵਾਲਾ ਹਾਂ ਭਾਈ ਉਹਦੇ ਕਿਵੇਂ ਆ ਠੀਕ ਆ ਮੇਰੀ ਗੱਲ ਸੁਣ ਮੈਨੂੰ ਮੈਂਨੂੰ 라ਜੂ ਜੱਠੀ ਨੂੰ ਫੋਨ ਅੱਛਾ ਮੇਰਾ ਫੋਨ ਬੈਟਰੀ ਚਾਰਜ ਲੱਗਿਆ ਮੁੜ ਕੇ ਮਰਾਜੂ ਜੱਠੀ ਨੂੰ ਦੁਬਾਰੇ ਫੋਨ ਲਾ ਲਿਆ ਹਾਂ ਮੈਂ ਕਹ ਤੂੰ ਦੱਲੇ ਦੁੱਲੇ ਲੇਖੀ ਆ ਨਾ ਮੈਂ ਕਿਹਾ ਯਾਰ ਪਹਿਲੀ ਗੱਲ ਤਾਂ ਐਮਐਲਏ ਸਾਡੀ ਬਾਜ਼ ਨਹੀਂ ਤੁਸੀਂ ਮੈਂ ਕਿਹਾ ਵੀਡੀਓ ਪਾਤੀ ਜਾ ਕੇ ਇਹ ਅਜਾ ਤੇ ਪੌਣਾ ਦੱਲਾ ਦੇ ਇੱਕ ਜਿਹਨੇ ਮੈਂ ਪਾਈ ਆ ਉਹ ਦੱਲਾ ਮੈਂ ਹਨਾ ਤੇ ਮੈਂ ਕਮੈਂਟ ਕੀਤਾ ਤੇ ਪਹਿਲਾਂ ਤੁਹਾਨੂੰ ਪਤਾ ਐਮਐਲਏ ਦੀ ਬਾਜ਼ ਆ ਗਈ ਤੁਸੀਂ ਪੋਸਟਿਕਾ ਤੋਂ ਬਿਨਾਂ ਜਾ ਕੇ ਵੀਡੀਓ ਪਾਤੀ ਯਾਰ ਇਹਦੀ ਗੱਲ ਦਾ ਜਵਾਬ ਵੀਰੇ ਐਮਐਲਏ ਨੂੰ ਦੇ ਸਕਦੇ ਆਂ ਅਸੀਂ ਹੂੰ ਉਹਨੂੰ ਫੋਨ ਲਾਇਆ ਉਹਨੂੰ ਇੱਥੇ ਜਿਹੜੇ ਲਾਇਆ ਸੀ ਕਿ ਛੋਟੀ ਐ ਇਹ ਆ ਮੇਰੇ ਦਾ ਪੀਏ ਦਾ ਨੰਬਰ ਵੀ ਹੋ ਸਕਦਾ ਕਿਸੇ ਕੋਲ ਮੈਂ ਮੈਨੂੰ ਲਾਵਾਂਗੀ ਵੀਰੇ ਅਸੀਂ ਐਮਐਲ ਨਾਲ ਗੱਲ ਕਰਾਂਗੇ ਨਾ ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ ਜੇ ਤੁਸੀਂ ਗੱਲ ਕਰਨੀ ਹੈ ਸਾਡਾ ਦਫ਼ਤਰ ਹੈਗਾ ਉੱਥੇ ਆ ਕੇ ਗੱਲ ਕਰ ਲਓ ਦਫ਼ਤਰ ਦਾ ਕੋਈ ਚੰਗੀ ਤਰ੍ਹਾਂ ਕਰਾਂ ਤਰਾ ਕੋਈ ਚੱਕਰ ਨਹੀਂ ਆ ਧਮਕੀ ਨਾ ਦਿਓ ਮੈਂ ਇਹ ਵੀ ਪਾ ਦੇਣੀ ਹੈ ਤੂੰ ਇਹਨੂੰ ਤੂੰ ਪਾ ਚੱਕ ਕੇ ਬਿੜ ਗੋ ਬੈਲ ਕਰ ਦੇਣਾ ਤੂੰ ਤੂੰ ਪੁਸ਼ਟੀ ਕਰ ਸਕਦਾ ਪਹਿਲਾਂ ਮੈਂ ਤੂੰ ਬਾਅਦ ਰਿਕਾਰਡ ਕਰਨਾ ਯਾਰ ਇਹ ਵੀਰੇ ਸਨ ਲਾਈ ਫੋਨ ਕੀਤਾ ਪਰ ਜਿਹੜੀ ਤੂੰ ਲੈਂਗੁਏਜ ਜਿਹੜੀ ਤੂੰ ਲੈਂਗੁਏਜ ਵਰਤ ਰਿਹਾ ਅਸੀਂ ਭਾਵੇਂ ਲੱਖ ਬੋਟਰ ਜੁੜਿਆ ਮੋਹ ਬੰਦੇ ਨਾਲ ਯਾਰ ਅਸੀਂ ਸਾਡੇ ਕੋਲ ਹੱਲਕੀ ਜਿਹੀ ਕੰਮ ਕੀ ਕਰਦਾ ਬੰਦਾ ਉਹ ਪਹਿਲਾਂ ਇੱਥੇ ਜਿਹੜੇ ਬੰਦੇ ਪਰਚ ਰਿਖਦਾ ਮਾਮਾ ਦੇ ਪੁੱਤ ਮਰਵਾਤੇ ਮੇਰੇ ਸਾਡੇ ਦੋਨੋਂ ਦੇ ਨਾ ਛੋਡੀ ਸਰਕਾਰ ਆ ਸਾਡੇ ਤੇ ਕੇਸ ਕਰਦੇ ਹੋ ਤੁਹਾਨੂੰ ਲੱਗਦਾ ਤਾਂ ਕੇਸ ਕਰਦੇ ਹੋਦਰ ਤੇ ਕੋਈ ਨਹੀਂ ਸਭ ਕੁਝ ਕਰਾਂ ਕੋਈ ਗੱਲ ਨਹੀਂ ਤੁਸੀਂ ਕਰ ਲਓ ਧਮਕੀਆਂ ਦੇਣ ਦੀ ਲੋੜ ਨਹੀਂ ਹੁੰਦੀ ਕਾਰਵਾਈ ਕਰੀਦੀ ਹੁੰਦੀ ਹੈ ਆ ਕਾਰਵਾਈ ਕਰੀ ਹੁੰਦਾ ਕਾਰ ਬੰਦੂ ਬੰਦ ਕਰ ਤੁਹਾਨੂੰ ਦੱਸਾਂ ਕਾਰਵਾਈ ਹੁੰਦੀ ਹੈ ਤੁਸੀਂ ਜਿਹੜਾ ਮਰਜ਼ੀ ਕਰ ਲਓ ਯਾਰ ਤੁਹਾਨੂੰ ਰੋਕਿਆ ਕਿਸੇ ਨੇ ਛੋਡੀ ਸਰਕਾਰ ਆ ਜੋ ਮਰਜ਼ੀ ਕਰੋ ਕੋਈ ਨਹੀਂ ਕੋਈ ਨਹੀਂ ਧਮਕੀ ਨਹੀਂ ਦੇਣੀ ਕਾਰਵਾਈ ਕਰ ਕੋਈ ਮੈਨੂੰ ਪਾ ਕੋਣ ਤਾਂ ਜਿਹੜਾ ਮਰਜ਼ੀ ਮਰਜ਼ੀ ਬੰਨ ਲੈ ਕੇ ਵਾਹ ਕਾਨਫਰੰਸ ਚ ਮੈਂ ਨਹੀਂ ਮੈਂ ਵੀਰੇ ਮੈਂ ਲੋਡ ਨਹੀਂ ਮੈਂ ਤੇ ਮੈਂ ਵੀਰੇ ਨਾ ਤਾਂ ਤੇਰੇ ਵਰਗੀ ਲੈਂਗੁਏਜ ਵਰਤਨੀ ਐ ਨਾ ਮੈਂ ਕਿਸੇ ਨੂੰ ਕਾਨਫਰੰਸ ਚ ਲੈਣਾ ਠੀਕ ਐ ਉਹ ਤਾਂ ਮੈਨੂੰ ਤੇਰੇ ਨਾਲ ਵੱਧ ਜ਼ਰੂਰੀ ਫੋਨ ਆਇਆ ਚ ਤਾਂ ਸੁਣਿਆ ਸੀ ਉਹ ਜਿਹਦਾ ਮਰਜ਼ੀ ਜ਼ਰੂਰੀ ਫੋਨ ਹੋਵੇ ਪਰ ਐਡਾ ਮਾਤਾ ਕਟਿਆ ਪੱਤਰਕਾਰ ਤੇਰਾ ਕਾ ਪਹਿਲੀ ਵਾਰ ਦੇਖਿਆ ਮੇਰੇ ਬਾਰੇ ਮੇਰੇ ਬਾਰੇ ਲਿਖਦੇ ਬਾਈ ਤੈਨੂੰ ਰੋਕਿਆ ਕਿਨੇ ਮੇਰੇ ਤੇ ਕੇਸ ਕਰਦੇ ਹੋ ਉਹ ਅਸੀਂ ਜਿੰਦਗੀ ਦੇ ਫੁੱਦੂ ਕੰਮ ਕਰ ਹੀ ਨਹੀਂ ਸਾਨੂੰ ਖਾਂਦਾਨ ਖਾਣ ਦੇ ਹਾਂ ਵੀ ਇਹ ਹੀ ਤਾਂ ਪਾ ਗਿਆ ਵਾਰ ਤਰੇ ਆ ਵੀ ਕੋਈ ਚੰਗੇ ਬੰਦੇ ਦੀ ਨਹੀਂ ਨਾ ਜੇ ਤੂੰ ਜਦਵਾਤੀ ਸੜਾ ਜੇ ਤੂੰ ਇਹ ਕੋਲ ਕੀਤਾ ਤਾਂ ਤੈਨੂੰ ਕਹਿ ਰਹੇ ਹਾਂ ਤੂੰ ਕਰ ਦੇ ਕੇ ਕੇਸ ਕਰਦੇ ਹੋ ਔਲਾ ਕੇਸ ਕਰਦਾ ਸਾਰਾ ਕੇਸਾਂ ਦੇ ਕਿ ਮੁੰਡਾ ਕਿ ਨਿਪਟਦਾ ਹੁੰਦਾ ਤੇਰਾ ਬੁੱਖਾ ਕੋਈ ਨਹੀਂ ਤਰੀ ਤੂੰ ਸੁਣੋਂ ਮਤਾਂਕੀ ਕਰ ਸਕਦੇ ਹਾਂ ਜੇ ਤੁਸੀਂ ਕੁੱਟਣਾ ਮਾਰਨਾ ਹੋ ਕੁੱਟ ਮਾਰ ਲਓ ਕੋਈ ਨਹੀਂ ਕੋਈ ਨਹੀਂ ਕੁੱਟਣਾ ਮਾਰ ਤਾ ਦੋਨੋਂ ਕੁੱਟ ਕੇ ਹੀ ਲੈਣਾ ਫੇਰ ਮੈਨੂੰ ਫੋਨ ਲਾਉਣ ਦੀ ਲੋੜ ਹੀ ਨਹੀਂ ਧੰਨਵਾਦ ਤੁਹਾਡਾ ਭੈਣ ਸਾਲਾ ਕੁੱਤਾ ਤੂੰ ਭੈਣ ਪਾਈ ਤੂੰ ਪਹਿਲਾਂ ਪੁੱਛੀ ਕਰਦਾ ਫੇਰ ਮੈਂ ਤਾਂ ਇਥੋਂ ਪਰਮਿਸ਼ਨ ਨਹੀਂ ਲਈ ਇਹਨੂੰ ਮੈਨੂੰ ਬਾਤ ਕਿਹਨੂੰ ਕੰਮ ਬਤਲੇ ਮੈਂ ਤੇਰੇ ਤੋਂ ਪਰਮਿਸ਼ਨ ਲਾ ਕੇ ਜਿਹੜਾ ਮੈਂ ਮੈਂ ਤੇਰੇ ਤੋਂ ਪਰਮਿਸ਼ਨ ਨਹੀਂ ਲੈਣੀ ਪਰਮਿਸ਼ਨ ਨਹੀਂ ਲਈ ਤਾਂ ਇਥੋਂ ਹਾਂ ਇਹਨੂੰ ਲੈਂਦਾ ਕੌਣ ਐਸੇ ਤੂੰ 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 ਕਿਉਂ ਪਰਮਿਸ਼ਨ ਨਹੀਂ ਦਿੱਤੀ ਮੈਨੂੰ ਮੈਂ ਤੇਰੇ ਤੋਂ ਪਰਮਿਸ਼ਨ ਨਹੀਂ ਲੈਣੀ ਮੈਂ ਤੂੰ ਕਿਉਂ ਲੈਤੀ ਪਰਮਿਸ਼ਨ ਬਸ ਮੈਂ ਲੈਤੀ ਮੇਰੇ ਤੇ ਕੇਸ ਕਰ ਦਿਓ ਯਾਰ ਸਾਲਾ ਕੇਸ ਕਰ ਦਊਗਾ ਉਹ ਗੰਦ ਬੰਦਾ ਸਾਲਾ ਆ ਕਰਨ ਹੋਰ ਹੋਰ ਕੱਢਦਾ ਵੀਰੇ ਹੋਰ ਪਤਾ ਲੱਗਦਾ ਵੀ ਇੱਥੋਂ ਵੀ ਇਹ ਇਹ ਹੋ ਸਕਦਾ ਬਲਕਾਰ ਸਿੱਧੂ ਵੀ ਫਿਰ ਤੂੰ ਜਿਹੜੀ ਤੂੰ ਕਹਿ ਰਿਹਾ ਪੋਸਟ ਵੀ ਕਰ ਰਿਹਾ ਹੋ ਸਕਦਾ ਉਹ ਵੀ ਐਂ ਬੋਲਦਾ ਹੋਵੇ ਆ ਐਂ ਜਦੋਂ ਕੋਈ ਬੰਦਾ ਸਮਰਥਕ ਹੀ ਆ ਜਦੋਂ ਉਹਦੇ ਸਮਰਥਕ ਹੀ ਗਾਲਾਂ ਕੱਢਦੇ ਆ ਤਾਂ ਹੋ ਸਕਦਾ ਉਹ ਤੁਹਾਡਾ ਲੀਡਰ ਵੀ ਇਹੋ ਜਿਹਾ ਹੀ ਹੋ ਨਾ ਨਾ ਜੇਕਰ ਲੀਡਰ ਐ ਹੁੰਦਾ ਤਿੰਨ ਸਾਲਾਂ ਦਾ ਹਨਾ ਸਾਡੇ ਹਲਕੇ 'ਚ ਆ ਕੇ ਦੇਣਾ ਕਿਸੇ ਬੰਦੇ ਨੇ ਜਾਇ ਕਿਸੇ ਨੇ ਕੀਤਾ ਮੇਰੀ ਮੇਰੀ ਗੱਲ ਸੁਣਾ ਨਾ ਮੈਂ ਤਾਂ ਤੇਰੀ ਭਾਸ਼ਾ ਤੋਂ ਲੱਗਿਆ ਮੈਨੂੰ ਤਾਂ ਭਾਸ਼ਾ ਕਹਦੇ ਜਦੋਂ ਤੁਸੀਂ ਕਹਿੰਦੇ ਚਾਹ ਤੱਕ ਤਿੰਨ ਨਾਲੇ ਬਿੜਕੋ ਪਾਉਣੇ ਬੰਦੇ ਤੱਕ ਕੀ ਕੀ ਜਿਵੇਂ ਬਾਜਾਂ ਬਣਾਵਣਾ ਪਾਈ ਜਾਂਨ ਮੈਨੂੰ ਮੈਨੂੰ ਮੇਜੀ ਬਾਜ ਬਣਾ ਕੇ ਹੋਰ ਬਾਦ ਤੇਰਾ ਹੀ ਬਦਾ ਬੰਦਾ ਵੀਰੇ ਤੁਸੀਂ ਬੜੇ ਦੂਹ ਮੈਂ ਮਾਰ ਦੇ ਦਮ ਮੈਂ ਤੇਰਾ ਐਡਵੋਕੇਟ ਬੰਦਾ ਕੀ ਬਦਾ ਤੇਰਾ ਮੈਂ ਕੀ ਮੈਂ ਕਾਨੂੰਨ ਤੋਂ ਉਪਰ ਆ ਮੇਰੇ ਤੇ ਕੇਸ ਕਰ ਦਿਓ ਕੇਸ ਕਰੋ ਕਿਸ ਤਰ੍ਹਾਂ ਤੇ ਤੇਰੇ ਦਾ ਕੇਸ ਕੋਈ ਨਹੀਂ ਕਰਾਇਦਾ ਮਰਾ ਸਾਲਾ ਤੇ ਕਿਸਤਾ ਨਾ ਕਰਦੇ ਕਰਦੇ ਵੀਰੇ ਮੈਂ ਤਾਂ ਪਾਈ ਐ ਮੈਂ ਤਾਂ ਹੋਰ ਵੀ ਮੈਂ ਉਹ ਵੀ ਪਾਉਂਗਾ ਜਿਹੜੀ ਚੀਜ਼ ਮੈਨੂੰ ਲੱਗੀ ਮੈਂ ਤਾਂ ਪਾਉਂਗਾ ਮੈਂ ਰਾਜੂ ਟੇ ਮੈਨੂੰ ਫੋਨ ਆ ਮੇਰਾ ਫੋਨ ਚਾਲ ਕੇ ਮੜ ਕੇ ਮੈਨੂੰ ਫੋਨ ਲਾ ਲਿਆ ਮੈਨੂੰ ਕਹਿੰਦਾ ਮੈਂ ਤਾਂ ਵੀਡੋ ਕਹਿੰਦਾ ਮਿਰਦਮ ਮੈਂ ਤਾਂ ਵੀਡੋ ਭੇਜੀ ਭੇਜਣੀ ਕਿਸ ਨੂੰ ਉਹਨੇ ਕਹਿੰਦਾ ਮੈਂ ਲੋਕ ਰਾਜੂ ਮੈਂ ਫੋਨ ਲਾ ਦੋ ਦੇ ਤੇ ਅੱਛਾ ਫੋਨ ਹੁਣ ਸੁਣ ਲੋ ਮੇਰੀ ਗੱਲ ਸੁਣ ਲੋ ਇਹ ਸੁਣ ਸਕਦੇ ਆ ਹਾਂ ਹਾਂ ਰਾਜੂ ਮੇਰੇ ਕੋਲੇ ਫੋਨ ਕਰਕੇ ਮੰਨਿਆ ਵੀ ਹਾਂ ਮੇਰੀ ਐ ਭਾਈ ਇਹ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਕਹਿੰਦਾ ਰਾਜੂ ਤੇਰੇ ਕੋ ਮੰਨੇਗਾ ਹਾਂ ਹੁਣ ਇਹ ਵੀ ਸੌਣੇ ਰਾਜੂ ਨਾ ਮੰਨੇਗਾ ਲੈ ਕਿ ਮੈਂ ਕਿਹਾ ਨਾ ਉਹਦੇ ਕੋ ਮੈਂ ਗਈ ਨਹੀਂ